ਜੀ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦੇ ਨੇ, ਨਾਮ ਆਇਆ ਜੀ ਬਾਬਾ ਦੁਲਚੀ ਜੀ। ਇਹ ਵੀ ਨਾਮ ਦੀ ਰੰਗੀ ਹੋਈ ਰੂਹ। ਅੱਗੋਂ ਬਾਬਾ ਦੁਲਚੀ ਜੀ ਦੇ ਘਰ ਸੁਪੁੱਤਰ ਹੁੰਦੇ ਨੇ, ਉਹ ਵੀ ਨਾਮ ਦੇ ਵਿੱਚ ਰੰਗੇ ਹੋਏ, ਬੰਦਗੀ ਵਾਲੇ, ਕਮਾਈ ਵਾਲੇ। ਨਾਮ ਆਇਆ ਜੀ ਬਾਬਾ ਕਰਮਾ ਜੀ। ਅੱਗੋਂ ਬਾਬਾ ਕਰਮਾ ਜੀ ਦੇ ਘਰ ਸੁਪੁੱਤਰ ਹੁੰਦੇ ਨੇ ਇਸੇ ਨਗਰ ਦੇ ਵਿੱਚ ਜਿੱਥੇ ਅੱਜ ਬੈਠੇ ਹੋ। ਨਾਮ ਆਇਆ ਜੀ ਬਾਬਾ ਭਗਤਾ ਜੀ। ਇਹ ਬਾਬਾ ਭਗਤਾ ਜੀ ਦਾ ਵਿਆਹ ਹੁੰਦਾ ਹੈ ਮਾਤਾ ਜੀਉਣੀ ਜੀ ਦੇ ਨਾਲ, ਜੋ ਸਾਡੇ ਮਾਤਾ ਜੀ ਲੱਗੇ। ਤੇ ਵਿਆਹ ਤੋਂ ਕੁਝ ਸਮੇਂ ਬਾਅਦ ਘਰ ਵਿੱਚ ਗੁਰਮੁਖੋ ਖੁਸ਼ੀ ਦਾ ਸਮਾਂ ਹੈ, ਸਤਿਗੁਰ ਨੇ ਕਿਰਪਾ ਕੀਤੀ ਹੈ। ਜਿਨ੍ਹਾਂ ਦੇ ਦਰ ਤੇ ਬੈਠੇ ਹੋ, ਅੱਜ ਉਹ ਮਹਾਨ ਸ਼ਹੀਦ ਨਾਮ ਬੰਦਗੀ ਦੇ ਦਾਤੇ ਅੱਜ ਬਾਬਾ ਦੀਪ ਸਿੰਘ ਦਾ ਆਗਮਨ ਹੋਣਾ ਹੈ। ਉਹ ਸਮਾਂ ਬਣਿਆ ਬਾਬਾ ਜੀ ਦਾ ਧਰਤੀ ਤੇ ਆਉਣ ਦਾ। ਕਹਿੰਦੇ ਦਾਈ ਨੂੰ ਸੁਨੇਹਾ ਭੇਜਿਆ ਗਿਆ। ਉਹ ਸਮਾਂ ਦਾਈਆਂ ਦਾ ਸੀ। ਅੱਖੀਆਂ ਦੇ ਅੱਗੇ ਨਾਲ ਨਾਲ ਰੀਲ ਚੱਲੇ। ਹੁਣ ਦਾਈ ਆਈ ਜੀ, ਉਸ ਕਮਰੇ ਦੇ ਅੰਦਰ ਗਈ ਜਿੱਥੇ ਮਾਤਾ ਜੀਉਣੀ ਜੀ ਨੇ। ਬਾਹਰ ਕੁਝ ਰਿਸ਼ਤੇਦਾਰ ਖਲੋਤੇ ਨੇ, ਕੁਝ ਪਿੰਡ ਵਾਲੇ ਖਲੋਤੇ ਨੇ, ਨਾਲ ਬਾਬਾ ਭਗਤਾ ਜੀ ਖਲੋਤੇ ਨੇ ਬਾਹਰ। ਕੁਝ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਆਖਣ ਲੱਗੀ, ਭਾਈ ਭਗਤਿਆ, ਭਾਈ ਭਗਤਿਆ, ਤੈਨੂੰ ਵਧਾਈ ਹੋਵੇ, ਤੈਨੂੰ ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ। ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਅੱਜ ਬਾਬਾ ਜੀ ਦਾ ਜਨਮ ਹੋਇਆ ਤੇ ਜਿਵੇਂ ਹਰ ਪਾਸਿਓਂ ਇੱਕ ਆਵਾਜ਼ ਆ ਰਹੀ ਹੈ, ਹਰ ਪਾਸਿਓਂ। ਅੱਜ ਕੁਦਰਤ ਵੀ ਇਹ ਗਾ ਰਹੀ ਹੋਵੇ ਕਿ ਦਸ ਦਾ ਦਿਲ ਇੱਕ ਵਾਰੀ ਪੰਕਤੀ ਪੜ੍ਹ ਲਓ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨ। ਹਰ ਪਾਸੇ ਕੀ ਆਵਾਜ਼ ਆ ਰਹੀ ਹੈ ਜੀ, ਜੋ ਹਰ ਗੁਰਮੁਖ ਦੇ ਹਿਰਦੇ ਚੋਂ ਇਹ ਆਵਾਜ਼ ਆ ਰਹੀ ਹੈ ਕਿ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ। ਗੱਜ ਕੇ ਵਾਹ ਵਾਹ।
ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ। ਵਾਹ ਵਾਹ। ਨਾਮ ਕੀ ਹੈ ਜੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਸੰਗਤ ਤੇ ਕਿਰਪਾ ਕਰਦੇ ਹੋ ਅੱਜ। ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ। ਜਨਮ ਮਰਨ ਦੋਹੂ ਮੇ ਨਾਹੀ ਜਨ ਪਰ ਉਪਕਾਰੀ ਆਏ। ਨਾਮ ਰੱਖਿਆ ਜੀ ਦੀਪ ਮਾਤਾ ਪਿਤਾ ਜੀ ਨੇ, ਤੇ ਲਾਡ ਨਾਲ ਦੀਪਾ ਦੀਪਾ ਆਖਣਾ ਜੀ। ਛੋਟੀ ਉਮਰ ਦੇ ਵਿੱਚ ਮਾਤਾ ਜੀ ਨੇ ਅਸੀਸਾਂ ਦੇਣੀਆਂ, ਮੂਲ ਮੰਤਰ ਦੇ ਨਾਲ ਜੋੜ ਦਿੱਤਾ ਜੀ। ਦਾ ਸੰਖੇਪ ਦੇ ਵਿੱਚ ਵਾਹਿਗੁਰੂ ਗੁਰੂ ਮੰਤਰ ਦੇ ਨਾਲ ਜੋੜ ਦਿੱਤਾ। ਜਿਵੇਂ ਇੱਕ ਗੁਰਮੁਖ ਮਾਂ ਅਸੀਸ ਦਿੰਦੀ ਹੈ, ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਹੁਣ ਬਾਬਾ ਜੀ ਦੀ ਉਮਰ ਹੋ ਗਈ ਚਾਰ ਪੰਜ ਸਾਲ ਦੀ ਦੁਨਿਆਵੀ ਉਮਰ, ਤੇ ਮਾਤਾ ਜੀ ਨੇ ਉਂਗਲ ਤੋਂ ਫੜ ਲੈਣਾ, ਕਿੱਥੇ ਲੈ ਕੇ ਜਾਣਾ ਜੀ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਪਿਤਾ ਜੀ ਦੇ ਘਰ ਖੜਨਾ ਜੀ। ਉੱਥੇ ਜਾ ਕੇ ਮਾਤਾ ਜੀ ਨੇ ਸਰੋਵਰ 'ਚ ਇਸ਼ਨਾਨ ਵੀ ਕਰਾਉਣਾ ਬਾਬਾ ਜੀ ਨੂੰ, ਦਰਸ਼ਨ ਦਿਦਾਰੇ ਵੀ ਕਰਨੇ ਇਸ ਸਥਾਨ ਦੇ।
ਕੁਝ ਸਮਾਂ ਗੁਰੂ ਘਰ ਸੇਵਾ ਵੀ ਕਰਨੀ ਗੁਰੂ ਰਾਮਦਾਸ ਦੇ ਦਰ ਤੇ, ਤੇ ਜਦੋਂ ਵਾਪਸ ਆਉਣ ਲੱਗਣਾ ਨਾ ਇਸ ਨਗਰ 'ਚ, ਗੁਰੂ ਰਾਮਦਾਸ ਦੇ ਘਰ ਤੋਂ ਜਦੋਂ ਵਾਪਸ ਆਉਣਾ ਨਾ, ਤੇ ਮਾਤਾ ਨੇ ਗਲ 'ਚ ਪੱਲਾ ਪਾ ਲੈਣਾ ਜੀ, ਹੁਣ ਧਿਆਨ ਦਿਓ। ਫਿਰ ਮਾਂ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਨੀ, ਕੋਲ ਖਲੋਤੇ ਹੋਣਾ ਜੀ ਸਾਡੇ ਬਾਬਾ ਜੀ, ਬਚਪਨ ਦੀ ਉਮਰ ਹੈ, ਧੰਨ ਬਾਬਾ ਦੀਪ ਸਿੰਘ ਜੀ ਨੇ, ਨਾਮ ਅਜੇ ਦੀਪ ਹੈ। ਤੇ ਮਾਤਾ ਜੀ ਨੇ ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਨੀ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ, ਤੁਸੀਂ ਆਪਣੇ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਇਸ਼ਨਾਨ ਬਖਸ਼ੇ ਮਹਾਰਾਜ ਜੀ। ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਕਿਰਪਾ ਕਰਿਓ, ਕਿਰਪਾ ਕਰਿਓ ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਪੈ ਜਾਵੇ। ਕੀ ਅਰਦਾਸ ਕਰਨੀ ਬੋਲੋ ਜੀ? ਧੰਨ ਗੁਰੂ ਰਾਮਦਾਸ ਪਿਤਾ ਜੀ, ਕਿਰਪਾ ਕਰਿਓ, ਕਿਰਪਾ ਕਰਿਓ ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਪੈ ਜਾਵੇ। ਹੇ ਮਾਤਾ ਜੀਵਣੀ, ਜਿਸ ਦਰ ਤੇ ਤੂੰ ਅੱਜ ਅਰਦਾਸ ਪਈ ਕਰਦੀ ਹੈ, ਉਹ ਦਰ ਬੜਾ ਵੱਡਾ ਹੈ। ਪ੍ਰੀਤੀ ਤਾਂ ਤੇਰੇ ਪੁੱਤਰ ਦੀ ਪੈਣੀ ਹੀ ਪੈਣੀ ਹੈ। ਹੇ ਮਾਤਾ ਜੀਵਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ। ਹੇ ਮਾਂ ਜੀਵਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ। ਜਿਸ ਪੁੱਤਰ ਦੀ ਤੂੰ ਅੱਜ ਅਰਦਾਸ ਪਈ ਕਰਦੀ ਹੈ ਨਾ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ, ਹੇ ਗੁਰੂ ਰਾਮਦਾਸ ਪਿਤਾ ਜੀ, ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਪੈ ਜਾਵੇ। ਇਹੋ ਜਿਹੀ ਪ੍ਰੀਤੀ ਪਵੇਗੀ, ਇਹੋ ਜਿਹੀ ਪ੍ਰੀਤੀ ਪਵੇਗੀ, ਇਸ ਪੁੱਤਰ ਦੀਪੇ ਨੇ ਇੱਕ ਦਿਨ ਬਣ ਜਾਣਾ ਧੰਨ ਧੰਨ ਬਾਬਾ ਦੀਪ ਸਿੰਘ, ਤੇ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਸ਼ਾਇਦ ਮਾਂ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ। ਇਹੋ ਜਿਹੀ ਪ੍ਰੀਤੀ ਪਵੇਗੀ, ਇਹੋ ਜਿਹੀ ਪ੍ਰੀਤੀ ਪਵੇਗੀ, ਇਹ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਭਾਗਾਂ ਵਾਲਿਓ, ਫਿਰ ਪ੍ਰੇਮ ਗੁਰੂ ਰਾਮਦਾਸ ਦੇ ਘਰ ਦੇ ਨਾਲ ਅਠਾਰਾਂ ਕੁ ਸਾਲ ਦੀ ਉਮਰ ਹੋਈ ਦਾ ਸਮਾਪਤੀ ਵਾਲਾ ਵੇ ਜੀ। ਮੇਰੇ ਬਾਬਾ ਜੀ ਮਾਤਾ ਪਿਤਾ ਦੇ ਨਾਲ ਇਸ ਅਸਥਾਨ ਤੋਂ ਕੁਝ ਪਿੰਡ ਵਾਲੇ ਗਏ, ਕੁਝ ਸੰਗਤਾਂ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਦੀ ਸ਼ਰਨ ਵਿੱਚ ਪਹੁੰਚਦੇ ਨੇ ਅਨੰਦਪੁਰ ਸਾਹਿਬ। ਇਸੇ ਤਰ੍ਹਾਂ ਸੰਗਤਾਂ ਦੀ ਲਾਈਨ ਲੱਗੀ ਹੋਈ ਜੀ, ਜਿਵੇਂ ਅੱਜ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਨੂੰ ਨਮਸਕਾਰ ਪਈਆਂ ਕਰਦੀਆਂ ਨੇ, ਸੰਗਤਾਂ ਨਮਸਕਾਰ ਕਰ ਰਹੀਆਂ ਨੇ। ਬਾਬਾ ਭਗਤਾ ਜੀ ਨੇ ਨਮਸਕਾਰ ਕੀਤੀ, ਮਾਤਾ ਜੀਣੂ ਜੀ ਨੇ ਨਮਸਕਾਰ ਕੀਤੀ, ਵਾਰੀ ਆ ਗਈ ਜੀ ਧੰਨ ਬਾਬਾ ਦੀਪ ਸਿੰਘ ਜੀ ਦੀ। ਅਜੇ ਨਾਮ ਦੀਪ ਹੈ। ਅੱਜ ਜਦੋਂ ਬਾਬਾ ਦੀਪ ਸਿੰਘ ਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਨਾ, ਤੇ ਸਤਿਗੁਰ ਜੀ ਇਹਦੇ ਵੱਲ ਵੇਖ ਕੇ ਨਾ ਥੋੜਾ ਮੁਸਕਰਾ ਪਏ, ਕਲਗੀਧਰ ਪ੍ਰੀਤਮ।
ਤੁਹਾਨੂੰ ਪਤਾ ਸਤਿਗੁਰੂ ਸਭ ਕੁਝ ਜਾਣਦੇ ਨੇ, ਪੜ੍ਹਦੇ ਹੋ ਨਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਭਾਈ ਨੰਦ ਲਾਲ ਜੀ ਕਹਿੰਦੇ ਤੇਗ ਰਾਫਤਾਹਾ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਰਾ ਰਹਾ ਗੁਰੂ ਗੋਬਿੰਦ ਸਿੰਘ, ਦਿਲਾਂ ਦੀਆਂ ਜਾਣਨ ਵਾਲੇ ਨੇ ਕਲਗੀਧਰ ਪ੍ਰੀਤਮ। ਸਤਿਗੁਰੂ ਜੀ ਵੇਖ ਕੇ ਮੁਸਕਰਾ ਪਏ, ਆਖਣ ਲੱਗੇ ਪੁੱਤਰ ਤੇਰਾ ਨਾਮ ਕੀ ਹੈ? ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਦੀਪਾ, ਲਾਡ ਦਾ ਮੈਨੂੰ ਦੀਪਾ ਦੀਪਾ ਕਹਿੰਦੇ ਨੇ, ਉਹਦਾ ਨਾਮ ਮੇਰਾ ਦੀਪ ਹੈ। ਤੇ ਲਾਡ ਦਾ ਰਿਸ਼ਤੇਦਾਰ ਵੀ ਮਾਤਾ ਪਿਤਾ ਮੈਨੂੰ ਦੀਪਾ ਦੀਪਾ ਆਖਦੇ ਨੇ, ਨਾਮ ਦੀਪ ਹੈ। ਪੁੱਤਰ ਤੈਨੂੰ ਪਤਾ ਦੀਪ ਦਾ ਕੰਮ ਕੀ ਹੁੰਦਾ? ਸਤਿਗੁਰੂ ਮੈਨੂੰ ਇੰਨਾ ਕੁ ਪਤਾ ਹੈ, ਦੀਪ ਦਾ ਕੰਮ ਹੁੰਦਾ ਚਾਨਣ ਵੰਡਣਾ, ਰੋਸ਼ਨੀ ਕਰਨਾ, ਲਾਈਟ ਕਰਨਾ। ਤੇ ਪੁੱਤਰ ਫਿਰ ਤੇਰਾ ਕੀ ਖਿਆਲ ਹੈ? ਸਤਿਗੁਰੂ ਗਰੀਬ ਦੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਦੀਪ ਉਹ ਚਾਨਣ ਵੰਡ ਸਕਦਾ ਹੈ, ਦੀਪ ਉਹ ਲਾਈਟ ਕਰ ਸਕਦਾ ਜਿਹੜਾ ਆਪ ਜਗਦਾ ਹੋਵੇ। ਤੇ ਸਤਿਗੁਰੂ ਕਿਰਪਾ ਕਰੋ ਫਿਰ ਜਗਾ ਦਿਓ ਤੁਸੀਂ, ਇਹ ਵੀ ਬਖਸ਼ਿਸ਼ ਕਰ ਦਿਓ। ਸਤਿਗੁਰੂ ਆਖਣ ਲੱਗੇ ਫਿਰ ਹੁਣ ਗੁਰੂ ਘਰ ਦੀ ਇੱਕ ਮਰਿਆਦਾ ਹੈ। ਸਤਿਗੁਰੂ ਜੀ ਉਹ ਕਿਹੜੀ? ਕਹਿੰਦੇ ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਫਿਰ ਪਰਿਵਾਰ ਸਮੇਤ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਛਕਿਆ ਜੀ। ਉਸ ਵੇਲੇ ਪੰਜਾਂ ਪਿਆਰਿਆਂ ਦੇ ਵਿੱਚ ਕਲਗੀਧਰ ਪਿਤਾ ਜੀ ਆਪ ਸ਼ਾਮਲ ਸਨ। ਸਤਿਗੁਰ ਦੇ ਮੁਬਾਰਕ ਹੱਥਾਂ ਤੋਂ ਅੱਜ ਬਾਬਾ ਜੀ ਨੇ ਅੰਮ੍ਰਿਤ ਛਕਿਆ, ਨਾਮ ਬਣ ਗਿਆ ਭਾਈ ਦੀਪ ਸਿੰਘ। ਇੱਧਰ ਭਾਈ ਭਗਤ ਸਿੰਘ ਪਿਤਾ ਜੀ ਦਾ ਨਾਮ, ਮਾਤਾ ਦਾ ਨਾਮ ਮਾਤਾ ਜਿਉਣ ਕੌਰ। ਕੁਝ ਦਿਨਾਂ ਬਾਅਦ ਮਾਤਾ ਪਿਤਾ ਜੀ ਵਾਪਸ ਆ ਗਏ। ਭਾਈ ਦੀਪ ਸਿੰਘ ਜੀ ਨੂੰ ਸਤਿਗੁਰ ਨੇ ਆਪਣੇ ਕੋਲ ਰੱਖ ਲਿਆ ਜੀ। ਹੁਣ ਸਤਿਗੁਰ ਜੀ ਦੇ ਚਰਨਾਂ 'ਚ ਰਹਿ ਕੇ ਦੋਵੇਂ ਵਿੱਦਿਆ ਸਿੱਖਦੇ ਨੇ, ਸ਼ਸਤਰ ਵਿੱਦਿਆ ਵੀ ਤੇ ਸ਼ਾਸਤਰ ਵਿੱਦਿਆ ਵੀ। ਭਾਗਾਂ ਵਾਲਿਓ, ਸ਼ਸਤਰ ਤੇ ਸ਼ਾਸਤਰ ਦਾ ਕਰਤਾ ਸੁਮੇਲ ਕਲਗੀਧਰ ਪ੍ਰੀਤਮ ਜੀ ਨੇ। ਘੋੜ ਸਵਾਰੀ ਵੀ ਸਿੱਖ ਲਈ, ਨੇਜਾ ਚਲਾਉਣਾ ਵੀ ਸਿੱਖ ਲਿਆ, ਤੀਰ ਚਲਾਉਣਾ ਵੀ ਸਿੱਖ ਲਏ ਗੁਰਮੁਖੋ, ਤਲਵਾਰ ਚਲਾਉਣੀ ਵੀ ਸਿੱਖ ਲਈ, ਇਧਰੋਂ ਭਗਤੀ ਵੀ ਗੁਰਮੁਖੋ, ਰੱਜ ਰੱਜ ਕੇ ਭਗਤੀ ਵੀ ਕਰਨੀ, ਸਿਮਰਨ ਵੀ ਕਰਨਾ ਗੁਰਮੁਖੋ। ਕਿਉਂ? ਇਬਾਦਤ ਵਾਲੇ ਹੀ ਸ਼ਹਾਦਤਾਂ ਦਿੰਦੇ ਨੇ, ਇਬਾਦਤ ਵਾਲੇ ਹੀ, ਬੰਦਗੀ ਵਾਲੇ ਹੀ, ਇਬਾਦਤ ਵਾਲੇ ਹੀ ਹਮੇਸ਼ਾ ਸ਼ਹਾਦਤਾਂ ਦਿੰਦੇ ਨੇ। ਹੁਣ ਵੇਖੋ ਸਿਮਰਨ ਵੀ ਕਰਦੇ ਨੇ, ਜਦੋਂ ਜੰਗਾਂ ਹੁੰਦੀਆਂ ਅੱਗੇ ਹੋ ਕੇ ਜੰਗਾਂ ਵੀ ਕਰਦੇ ਨੇ ਮੁਗਲਾਂ ਦੇ ਨਾਲ, ਪਹਾੜੀ ਰਾਜਿਆਂ ਦੇ ਨਾਲ। ਸਤਿਗੁਰੂ ਜੀ ਬੜਾ ਲਾਡ ਕਰਦੇ ਨੇ, ਬੜਾ ਪਿਆਰ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਭਾਗਾਂ ਵਾਲੇ ਹੁਣ ਬਾਬਾ ਦੀਪ ਸਿੰਘ ਜੀ ਅਖੀਰਲੀ ਗੱਲ ਕਹਿ ਕੇ ਦਾਸ ਸਮਾਪਤੀ ਕਰੇ ਜੀ। ਬਾਬਾ ਦੀਪ ਸਿੰਘ ਜੀ ਹੁਣ ਗੁਰੂ ਘਰ ਲੰਗਰਾਂ ਦੀ ਸੇਵਾ ਵੀ ਕਰਦੇ ਨੇ, ਲੰਗਰ ਬਣਾਉਣ ਦੀ ਸੇਵਾ ਕਰਦੇ ਨੇ, ਲੰਗਰ ਵਰਤਾਉਣ ਦੀ ਸੇਵਾ ਕਰਦੇ ਨੇ। ਅਗਲੀ ਗੱਲ ਸੁਣ ਕੇ ਤੁਹਾਡੀ ਹੋਰ ਸ਼ਰਧਾ ਬਣ ਜਾਏਗੀ।
ਇਸ ਤੋਂ ਬਾਅਦ ਬਾਬਾ ਜੀ ਸੰਗਤ ਦੇ ਜੂਠੇ ਭਾਂਡੇ ਵੀ ਮਾਂਜਦੇ ਨੇ, ਜੂਠੇ ਬਰਤਨਾਂ ਦੀ ਸੇਵਾ ਕਰਦੇ ਨੇ। ਉਹ ਅੱਜ ਇਸ ਸਥਾਨ ਤੇ ਆਏ ਹੋ, ਇੱਥੋਂ ਇਹ ਵੀ ਬੜਾ ਵੱਡਾ ਗੁਣ ਮਿਲਦਾ ਹੈ। ਉਹ ਸਿੱਖਾ, ਉਹ ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਪਰ ਸੰਗਤ ਦੀ ਸੇਵਾ ਕਰਨੀ ਕਦੀ ਨਾ ਭੁੱਲੀ। ਸਭ ਦਾਤਾਂ ਇੱਥੋਂ ਹੀ ਮਿਲਦੀਆਂ ਨੇ, ਸੰਗਤ ਦੀ ਸੇਵਾ ਕਰਨੀ ਕਦੇ ਨਾ ਭੁੱਲਿਓ। ਅੱਜ ਬਾਬਾ ਜੀ ਸੰਗਤ ਦੇ ਜੂਠੇ ਭਾਂਡੇ ਮਾਂਜਦੇ ਪਏ ਨੇ। ਬਰਤਨ ਮਾਂਜਦਿਆਂ ਮਾਂਜਦਿਆਂ ਬਾਬਾ ਜੀ ਦੇ ਹੱਥ ਅੱਜ ਵੱਡਾ ਸਾਰਾ ਇੱਕ ਬਾਟਾ ਆ ਗਿਆ ਜੀ। ਵੇਖਿਓ ਮੇਰੇ ਵੱਲ, ਹੁਣ ਵੱਡਾ ਜਿਹਾ ਬਾਟਾ ਆ ਗਿਆ। ਉਹ ਬਾਬਾ ਜੀ ਉਹ ਬਾਟੇ ਨੂੰ ਮਾਂਜਦੇ ਨੇ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ। ਫਿਰ ਮੁਖ ਦੇ ਅੱਗੇ ਕਰਦੇ ਨੇ, ਬਾਟੇ 'ਚੋਂ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਭੈਣਾਂ ਕਈ ਵਾਰ ਘਰਾਂ 'ਚ ਭਾਂਡੇ ਮਾਂਜਦੀਆਂ ਨੇ, ਤੁਹਾਨੂੰ ਪਤਾ ਕਈ ਵਾਰ ਭਾਂਡੇ ਮਾਂਜੀਏ ਨਾ, ਜਦੋਂ ਬਰਤਨ ਲਿਸ਼ਕਦਾ ਹੈ ਤਾਂ ਆਪਣਾ ਚਿਹਰਾ ਵਿੱਚੋਂ ਨਜ਼ਰ ਆਉਂਦਾ ਹੈ। ਬਾਬਾ ਜੀ ਫਿਰ ਬਾਟਾ ਮਾਂਜਦੇ ਨਾਲ ਨਾਲ ਵਾਹਿਗੁਰੂ ਜਾਪ ਕਰਦੇ ਨੇ, ਗੁਰਮੰਤਰ ਦਾ ਜਾਪ ਕਰਦੇ ਨੇ। ਬਾਟਾ ਮਾਂਜੀ ਜਾ ਰਹੇ ਨੇ, ਇਹਨਾਂ ਨੂੰ ਟਹਿਲਦਿਆਂ ਟਹਿਲਦਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਛਲੇ ਪਾਸੇ ਆ ਕੇ ਖਲੋ ਗਏ। ਹੁਣ ਪੰਜ ਮਿੰਟ ਬੀਤੇ, ਦਸ ਮਿੰਟ ਬੀਤੇ, ਪੰਦਰਾਂ ਮਿੰਟ ਬੀਤੇ, ਵੀਹ ਮਿੰਟ ਬੀਤੇ, ਬਾਬਾ ਜੀ ਫਿਰ ਬਾਟਾ ਮਾਂਜਦੇ ਨੇ, ਫਿਰ ਆਪਣੇ ਚਿਹਰੇ ਦੇ ਅੱਗੇ ਕਰਦੇ ਨੇ, ਫਿਰ ਬਾਟਾ ਥੱਲੇ ਕਰਦੇ, ਫਿਰ ਬਾਟਾ ਮਾਂਜਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਨੂੰ ਪਿੱਛੋਂ ਆਵਾਜ਼ ਪਈ ਕਿ ਮੇਰੇ ਕਲਗੀਧਰ ਪ੍ਰੀਤਮ ਜੀ ਪਿੱਛੋਂ ਆਵਾਜ਼ ਦਿੰਦੇ ਨੇ, ਉਹ ਦੀਪ ਪੁੱਤਰ ਕੀ ਪਿਆ ਕਰਦਾ? ਵੇਖਿਆ ਮੇਰੇ ਸਤਿਗੁਰ ਦੀ ਆਵਾਜ਼, ਮੇਰੇ ਮਾਲਕ ਦੀ ਆਵਾਜ਼। ਪਿੱਛੇ ਮੁੜ ਕੇ ਵੇਖਿਆ, ਦੋਵੇਂ ਹੱਥ ਜੋੜ ਕੇ ਚਰਨਾਂ ਤੇ ਨਮਸਕਾਰ ਕੀਤੀ, ਸਤਿਗੁਰੂ ਭੁੱਲਾਂ ਬਖਸ਼ ਲਿਓ, ਮੈਂ ਤੁਹਾਨੂੰ ਵੇਖਿਆ ਨਹੀਂ। ਪੁੱਤਰ ਦੀਪ ਤੈਨੂੰ ਇਹ ਪੁੱਛਿਆ ਕੀ ਪਿਆ ਕਰਦਾ? ਸਤਿਗੁਰੂ ਤੁਸੀਂ ਆਪ ਜਾਣਦੇ ਹੋ ਸਭ ਕੁਝ, ਨਹੀਂ ਦੱਸੋ ਜੀ ਕੀ ਪਿਆ ਕਰਦਾ? ਉਹ ਪੁੱਤਰ ਦੀਪ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਮਨ ਪਿਆ ਮਾਂਜਦਾ। ਸਾਰੀ ਸੰਗਤ ਹੈਰਾਨ ਹੋ ਗਈ, ਸਿੱਖ ਹੈਰਾਨ ਹੋ ਗਏ। ਉਹ ਘਰਾਂ 'ਚ ਕਈ ਵਾਰ ਭਾਂਡੇ ਮਾਂਜੇ ਨੇ, ਮਾਂਜਦਿਆਂ ਵੇਖਿਆ ਵੀ ਆ, ਤਾਂ ਅੱਜ ਬਾਬਾ ਦੀਪ ਸਿੰਘ ਕਹਿੰਦੇ ਮਨ ਪਿਆ ਮਾਂਜਦਾ, ਇਹ ਮਨ ਕਿਵੇਂ ਮਾਂਜਿਆ ਜਾਂਦਾ ਹੈ? ਪੁੱਤਰ ਦੀਪ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਉਹ ਪੁੱਤਰ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਆਪਣੇ ਚਿਹਰੇ ਅੱਗੇ ਕਰਦਾ, ਇਹਦੇ ਤੇ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਆਪਣੇ ਚਿਹਰੇ ਅੱਗੇ ਕਰਦਾ, ਮੈਨੂੰ ਆਪਣਾ ਤਸਵੀਰ ਨਜ਼ਰ ਆਉਂਦੀ ਹੈ, ਆਪਣਾ ਚਿਹਰਾ ਵਿੱਚੋਂ ਨਜ਼ਰ ਆਉਂਦਾ ਹੈ। ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਤੁਹਾਡੀ ਕਿਰਪਾ ਨਾਲ ਜਦੋਂ ਇਹ ਬਾਟੇ ਨੂੰ ਮਾਂਜ ਮਾਂਜ ਕੇ, ਮਾਂਜ ਮਾਂਜ ਕੇ ਇਸ ਬਾਟੇ ਵਿੱਚੋਂ ਜਦੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦੀਦਾਰੇ ਹੋ ਗਏ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ।
ਸਤਿਗੁਰੂ ਇਹ ਬਾਟੇ ਨੂੰ ਮਾਂਜ ਮਾਂਜ ਕੇ ਜਦੋਂ ਇਸ ਬਾਟੇ ਵਿੱਚੋਂ ਮੈਨੂੰ ਮੇਰੀ ਜਗ੍ਹਾ ਤੇ ਤੁਹਾਡੇ ਸੋਹਣੇ ਦੀਦਾਰੇ ਹੋ ਗਏ, ਤੁਹਾਡੇ ਸੋਹਣੇ ਦਰਸ਼ਨ ਹੋ ਗਏ, ਮੈਂ ਸਮਝਾਂਗਾ ਮਨ ਮਾਂਜਿਆ ਗਿਆ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਗੁਰਮੁਖ ਅਗਾਣੀ ਹੋ ਜਾਂਦੇ ਸਮਾਂ ਹੋ ਗਿਆ ਹੈ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਨਾਲ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਜੋ ਇਹੋ ਜਿਹੇ ਪ੍ਰੋਗਰਾਮ ਉਲੀਕਦੇ ਨੇ। ਕਿਉਂ? ਸੰਗਤਾਂ ਨਾਮ ਦੇ ਨਾਲ ਜੁੜ ਜਾਣ। ਭਿੰਨੀ ਰੈਣਰੀਏ ਚਮਕਨ ਤਾਰੇ, ਜਾਗਣ ਸੰਤ ਜਨਾ ਮੇਰੇ ਰਾਮ ਪਿਆਰੇ। ਸੰਗਤਾਂ ਵੱਧ ਤੋਂ ਵੱਧ ਲਾਹਾ ਲੈਣ, ਪ੍ਰਮਾਤਮਾ ਦੇ ਨਾਲ ਜੁੜ ਜਾਣ, ਇਹ ਰੈਣ ਸਬਾਈ ਸਮਾਗਮ ਰੱਖਦੇ ਨੇ। ਤੇ ਅੱਜ ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡਾ ਤਰਸ ਕੀਤਾ, ਜੋ ਆਪਣੇ ਅਸਥਾਨ ਤੇ, ਜਨਮ ਅਸਥਾਨ ਤੇ ਜਿੱਥੇ ਬਾਬਾ ਜੀ ਖੇਡੇ। ਤੇ ਗੁਰਮੁਖੋ ਦਸ ਗੱਲ ਪੁੱਛਣਾ ਚਾਹੁੰਦਾ, ਜਿੰਨੇ ਦਰਸ਼ਨ ਕਰ ਰਹੇ ਹੋ ਜਾਂ ਸੰਗਤਾਂ 'ਚ ਬੈਠੇ ਹੋ, ਉਹ ਹੱਥ ਖੜੇ ਕਰਿਓ ਜਿਹੜੇ ਪਹਿਲੀ ਵਾਰ ਇਸ ਦਰ ਤੇ ਆਏ ਨੇ, ਪਹਿਲੀ ਵਾਰ ਇਸ ਦਰ ਤੇ ਜਿਹੜੇ ਆਏ ਨੇ। ਜੈਕਾਰਾ ਛੱਡੋ ਜੀ ਹੁਣ। ਦਾਸ ਅੰਦਰੋਂ ਸਤਿਗੁਰ ਦੇ ਸ਼ੁਕਰਾਨੇ ਵੀ ਕਰਦਾ, ਬਾਬਾ ਜੀ ਦੇ ਸ਼ੁਕਰਾਨੇ ਵੀ ਕਰਦਾ, ਤੇ ਭਾਈ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ ਹੈ। ਬਹੁਤ ਬਹੁਤ ਵਧਾਈਆਂ ਭਾਈ ਸਾਹਿਬ ਜੀ। ਵੇਖੋ ਕਿੰਨੀਆਂ ਸੰਗਤਾਂ ਨੇ ਅੱਜ ਪਹਿਲੀ ਵਾਰ ਵਿਚੋਲੇ ਤੁਸੀਂ ਬਣੇ ਹੋ, ਬਾਬਾ ਜੀ ਨੇ ਤੁਹਾਡੇ ਕੋਲ ਸੇਵਾ ਲਈ। ਇਸ ਦਰ ਦੀ ਜੋ ਚਰਨ ਧੂੜ ਸੰਗਤਾਂ ਲੈਣ ਵਾਸਤੇ ਆਈਆਂ ਨੇ, ਇਹ ਉਹ ਦਰ ਹੈ ਗੁਰਮੁਖੋ, ਜੇ ਚਰਨ ਧੂੜ ਪਿਆਰ ਦੇ ਨਾਲ ਚੁੱਕ ਕੇ ਮੱਥੇ ਨੂੰ ਲਾ ਲਈਏ ਤੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ।